ਆ ਤੇ ਫੁੱਲ ਤਿਆਰੀਆਂ ਵਾ।
ਬਹੁਤ ਜ਼ਿਆਦੀਆਂ ਤਿਆਰੀਆਂ ਜੀ।
ਤੇ ਕਿੱਦਾਂ ਨਾਲ ਦੀ ਦੇ ਨਾਲ ਮੈਚਿੰਗ ਹੋਊਗੀ?
ਪੂਰੀ ਜ਼ਿਆਦੀ ਤੇ
ਮੋਰਾਂ ਕੋ ਮੋਰਾਂ ਬੱਚਿਆਂ 'ਚ ਵੀ ਬੜਾ ਉਤਸ਼ਾਹ ਆ, ਬੱਚਿਆਂ ਦੀਆਂ ਅੱਡੀਆਂ ਨਹੀਂ ਲੱਗਣ ਡੀਆਂ ਥੱਲੇ। ਸ੍ਰਿਸ਼ਟੀ ਬਹੁਤ ਬੋਲੀਆਂ ਪਾਉਂਦੀ ਆ, ਸ੍ਰਿਸ਼ਟੀ ਭੈਣ ਸਾਡੀ ਨਿੱਕੀ ਜੀ। ਅੱਜ ਆਪਣੀ ਟੀਮ ਦੇ ਨਾਲ ਬੋਲੀਆਂ ਯਾਦ ਕੀਤੀਆਂ ਵਾ? ਕਿੰਨੀ ਕਿੰਨੀਆਂ ਬੋਲੀਆਂ ਯਾਦ ਕੀਤੀਆਂ?
ਕੀਤੀਆਂ, ਦੋ ਤਿੰਨ ਕੀਤੀਆਂ ਹੋਣੀਆਂ।
ਸੁਣਾ ਇੱਕ ਪਹਿਲਾਂ, ਗਿੱਧੇ ਤੋਂ ਪਹਿਲਾਂ ਇੱਕ ਬੋਲੀ ਸੁਣਾ।
ਨੋ।
ਸੁਣਾ ਕੇ ਆਵੇ ਲਾਗੇ ਤੇਰੀ ਫਰੈਂਡ।
ਚੱਲ ਚੱਲ ਚੱਲ, ਇੱਕ ਨਹੀਂ ਆਈ ਹਲੇ।
ਮਾਰ ਆਵਾਜ਼ ਉਹਨੂੰ।
ਇੱਕ ਗੀਤੀ ਨਹੀਂ ਆਈ ਤੇ ਫਿਰ ਕੀ ਹੋ ਗਿਆ? ਚੱਲ ਗਿਨਾ। ਉਹ ਵਾਲੇ ਕੀ ਸੀ?
ਆ, ਇਹ- ਇਹ- ਇਹਨਾਂ ਨੂੰ ਨਚਾ ਤੇ ਤੂੰ ਬੋਲੀਆਂ ਪਾ।
ਠੀਕ ਆ।
ਤੁਸੀਂ ਤੁਸੀਂ- ਹਾਂ ਉਹ ਨਾ ਬੋਲ। ਚੱਲ।
ਇੱਧਰ ਨੂੰਹ ਦੇ ਕੰਡੇ, ਇੱਧਰ ਨੈਣ ਦੇ ਕੰਡੇ, ਕੁੜੀਆਂ ਪੜਨਗੀਆਂ ਕਿਤਾਬਾਂ, ਮੁੰਡੇ ਖਾਣਗੇ ਡੰਡੇ। ਕੁੜੀਆਂ ਪੜਨਗੀਆਂ ਕਿਤਾਬਾਂ, ਮੁੰਡੇ ਖਾਣਗੇ ਡੰਡੇ। ਹੌਲੀ ਹੌਲੀ ਤੋਰ ਗੱਡੀ ਗੱਡੀ ਦੇ ਵਾਲਿਆ, ਗੱਡ ਹੌਲੀ ਹੌਲੀ ਤੋਰ, ਮੇਰੇ ਦੁਖਣ ਕਨਾਰੀਆਂ ਵਾਲੀਆਂ, ਮੇਰੇ ਦਿਲ ਨੂੰ ਪੈਂਦਾ ਹੋਰ। ਮੇਰਾ ਮਾਹੀ ਗੜਵਾ, ਮੈਂ ਤਾਂ ਗੜਵੇ ਦੀ ਡੋਰ। ਮੇਰਾ ਮਾਹੀ ਗੜਵਾ, ਮੈਂ ਤਾਂ ਗੜਵੇ ਦੀ ਡੋਰ।
ਬਸ। ਸ੍ਰਿਸ਼ਟੀ, ਕੱਪੜੇ ਬਣਾ ਲਏ ਨਵੇਂ?
ਹਾਂਜੀ।
ਕਿੰਨੀਆਂ ਡਰੈਸਾਂ ਬਣਾਈਆਂ?
ਦੋ।
ਕਿਹੜੀ ਕਿਹੜੀ? ਸੂਟ ਹੀ ਦੋਵੇਂ ਬਣਾਏ?
ਨੋ, ਇੱਕ ਗਾਉਨ ਤੇ ਇੱਕ ਫਰੋਕ।
Very good.
ਤੇ ਇੱਕ ਲਹਿੰਗਾ ਮੰਗਾਇਆ ਵਾ।
ਤੂੰ ਦੱਸ।
ਮੈਂ ਮੈंने ਮੈਂ ਦਸ ਕੱਪੜੇ ਲਏ ਆ, ਮੈਂ ਨਹੀਂ।
ਚੱਲ ਤੂੰ ਦੱਸ, ਤੂੰ ਕਿੰਨੀਆਂ ਡਰੈਸਾਂ ਲਈਆਂ ਵਾ?
ਮੈਂ ਇੱਕ ਗਾਊਨ ਲਿਆ ਤੇ ਜੀਨ ਟੌਪ ਲਿਆ ਬਸ, ਤੇ ਇੱਕ ਲਹਿੰਗਾ ਬਸ।
ਤੇ
ਲਿਆ ਵਾ ਤੇ ਲਹਿੰਗਾ ਤੇ ਸ਼ਰਾਰਾ ਬਸ।
ਮੰਮੀ ਪਾਪਾ ਨੇ ਵੀ ਲਏ ਕਿ ਨਹੀਂ ਹਲੇ?
ਮੰਮਾ ਪਾਪਾ ਨੇ, ਮੰਮੀ ਨੇ ਇੱਕ ਲਹਿੰਗਾ ਲਿਆ ਤੇ ਸਲਵਾਰ ਸੂਟ।
ਤੇ ਜੱਗੂ ਨੇ? ਤੇਰੇ ਪਾਪਾ
ਜੱਗੂ ਨੇ ਪੈਂਟ ਕੋਟ ਤੇ ਪੈਂਟ ਸ਼ਰਟ ਬਸ।
ਦੇਖ ਜੂਗਾ।
ਤੇ ਮੈਂ ਜੁੱਤੀ ਤੇ ਬੂਟ ਲੈਂਤੇ ਬਸ।
ਉਹ ਆਉਣਾ ਤੇਰੇ ਚਾਚੂ ਨੇ, ਮਾੜੂ ਨੇ ਆਉਣਾ?
ਉਹ ਨਹੀਂ।
ਕਿਉਂ?
ਵਿਆਹ ਤੇ ਨਹੀਂ ਉਹ ਭਰਾਵਾ, ਵਿਆਹ ਤੇ ਉਹਦਾ ਵਿਆਹ ਕਰੀ ਤੇ ਆਉ ਵਿਆਹ ਤੇ ਆਪਣੇ ਆਪਣੇ ਵਿਆਹ ਦਾ ਆਊਗਾ, ਕਹਿੰਦਾ ਮੈਂ ਨਹੀਂ ਆਉਣਾ ਆਉਣਾ।
ਲੈ ਆ। ਆਪਣਾ ਵਿਆਹ ਨੂੰ ਕਹ ਅਜੇ ਨਹੀਂ ਤੇਰਾ ਆਉਣਾ ਹਲੇ, ਗੱਡੀ ਚਲਾ।
ਉਹ ਭਰਾਵਾ ਕਹਿੰਦਾ ਮੈਂ ਨਹੀਂ ਆਉਣਾ ਆਉਣਾ।
ਉਹਨੂੰ ਕਹਿ ਉਹਨੂੰ ਕਹਿ ਚਾਚੂ ਨੂੰ ਪੈਸਿਆਂ ਦੀ ਲੋੜ ਆ, ਅਸੀਂ ਲੀੜੇ ਹੋਰ ਸਵਾਉਣੇ ਆ ਤੇ ਪੈਸੇ।
ਅੱਛਾ, ਤਾਂ ਤੇ ਪੈਸੇ ਪਾਉਂਦਾ ਰਹਿੰਦਾ, ਵੀਹ ਹਜ਼ਾਰ ਪਾਏ ਉਹਨੇ। ਹੈਲੋ ਮੈਮ ਜੀ, ਪਲੀਜ਼ ਮੈਮ, ਥੋੜੀ ਜਿਹੀ ਮੈਮ।
ਵਿਆਹ ਵਾਲਾ ਵੀਰ ਸ਼ੇਰਾ ਵੀਰ ਇੰਤਜ਼ਾਰ ਕਰ ਰਿਹਾ ਕਿ ਕਿੱਦਣ ਮੈਂ ਵਿਆਹ ਵਾਲਾ ਲੱਡੂ ਖਾਣਾ ਆ। ਆਂਦੇ ਜੀ ਵਿਆਹ ਵਾਲਾ ਲੱਡੂ ਜਿਹੜਾ ਖਾਏ ਤੇ ਉਹ ਵੀ ਪਛਤਾਏ ਤੇ ਜਿਹੜਾ ਨਾ ਖਾਏ ਤੇ ਉਹ ਵੀ ਪਛਤਾਏ। ਤੇ ਪੂਰੇ ਤਿਆਰੀਆਂ, ਤੁਹਾਨੂੰ ਵਲੌਗ ਵਿਖਾਉਣਾ ਵਾ ਗਿੱਧੇ ਭੰਗੜੇ ਦਾ ਤੇ ਨਾਲੇ ਵਿਆਹ ਦਾ। ਹੁਣ ਬੀਬੀਆਂ ਗਾਉਣ ਭਾਲਿਆ ਸੀ ਤੇ ਬਾਹਰ ਆਣ ਕੇ ਹੁਣ ਬੀਬੀਆਂ ਬੋਲੀਆਂ ਪਾਉਣ ਲੱਗੀਆਂ ਆ।
ਹਾਂਜੀ, ਹੁਣ ਪੈਣ ਲੱਗਾ ਆ ਗਿੱਧਾ। ਹੁਣ ਹੁਣ ਆਪਣੀ ਮੰਮੀ ਦੇ ਮੂੰਹ ਗਾੜੀ ਰੱਖੀ।
ਹਟ ਜਾ ਸ਼ਰਾਬੀਆ ਬੋਤਲ ਬਣ ਕੇ ਆਈ ਵੇ, ਪਰ ਹਟ ਜਾ ਸ਼ਰਾਬੀਆ ਬੋਤਲ ਬਣ ਕੇ ਆਈ, ਪਰ ਹਟ ਜਾ ਸ਼ਰਾਬੀਆ। ਵੇਖ ਗਿਆ ਮੁੰਡਾ ਮੁੰਡਿਆਂ 'ਚ ਸ਼ਰਤਾਂ ਲਾਵੇ, ਨੱਚਦੀ ਨੂੰ ਵੇਖ ਗਏ। ਪਾਵੇ ਪਾਵੇ ਨੱਚਦੀ ਦੀ ਲੱਤ ਟੁੱਟ ਗਈ, ਮੁੰਡਾ ਸ਼ਰਤਾਂ ਲਾਉਣੋਂ ਨਾ ਹਾਰੇ, ਨੱਚਦੀ ਦੀ ਲੱਤ ਟੁੱਟ।
ਸਾਰਾ ਕੰਮ ਖਰਾਬ ਕਰ ਦਿੰਦੇ ਆ।
ਚੱਲ ਨੀ ਆ ਆਪਾਂ ਨੱਚੀਏ। ਮੈਂ ਨੀ ਸਹੁਰੇ ਜਾਣਾ ਬਾਪੂ, ਮੈਂ ਨੀ ਸਹੁਰੇ ਜਾਣਾ, ਮੈਂ ਨੀ ਸਹੁਰੇ ਜਾਣਾ। ਸੱਸ ਮੇਰੀ ਕਪੱਤੀ ਬਾਪੂ, ਰੋਟੀਆਂ ਖਾਂਦੀ ਸੱਤੀ ਬਾਪੂ, ਮੈਂ ਨੀ ਸਹੁਰੇ ਜਾਣਾ, ਮੈਂ ਨੀ ਸਹੁਰੇ ਜਾਣਾ, ਮੈਂ ਨੀ ਸਹੁਰੇ ਜਾਣਾ, ਮੈਂ ਨੀ ਸਹੁਰੇ ਜਾਣਾ ਬਾਪੂ, ਮੈਂ ਨੀ ਸਹੁਰੇ ਜਾਣਾ।
ਕਰ ਲੈਣੀ ਸੀ ਤਲਾਕ ਇੱਕ ਵਾਰੀ।
ਕਲਾਸ ਕਰ ਲੈਣੀ ਹੋਰ ਦੂਰ ਜਾ ਕੇ।
ਆਪਾਂ ਅੰਦਰ ਕੋਨੇ। ਹਾਏ ਜਮਾਲੋ, ਹਾਏ ਜਮਾਲੋ, ਦਾਦੇ ਵਰਗਾ ਹੋ ਗਿਆ। ਹਾਏ ਜਮਾਲੋ, ਹਾਏ ਜਮਾਲੋ।
ਉਹ ਰੋਜ਼ਾ ਨਾ ਭੈਣਾ, ਪਤਾਸੇ ਪਤੂਸੇ ਵੰਡਣੇ ਆ, ਖਾਲੀ ਹੱਥ ਥੋੜਾ ਘਲਾਉਣਾ ਤੈਨੂੰ।
ਸੱਸ ਮੇਰੀ ਦਾ ਐਡਾ ਜੂੜਾ, ਸੱਸ ਮੇਰੀ ਦਾ ਐਡਾ ਜੂੜਾ, ਵਿੱਚੋਂ ਨਿਕਲੀ ਜੂ। ਸੱਸੇ ਕੰਜਰੀਏ ਮੈਂ ਨਾ ਤੇਰੀ ਨੌ, ਸੱਸੇ ਕੰਜਰੀਏ।
ਕੰਜਰੀਏ ਮੈਂ ਨਾ ਤੇਰੀ ਨੌ, ਸੱਦੇ ਕੰਜਰੀਏ ਮੈਂ ਨਾ ਤੇਰੀ ਨੌ।
ਰੌਣਕ ਮੇਲਾ ਵਾਹਿਗੁਰੂ। ਆ ਕੀ ਆ ਕੀ ਰੌਣਕ।
ਸ਼ੀਸ਼ਾ ਲੈ ਕੇ ਵੇਖ ਸੱਸੇ ਕੰਜਰੀਏ, ਸ਼ੀਸ਼ਾ ਲੈ ਕੇ ਵੇਖ।
ਮੈਂ ਨੀ ਬਾੜਾ ਗਈ ਕੱਪੜਾ ਬਣਾਉਣ, ਬਾੜਾ ਗਈ ਕੱਪੜਾ ਬਣਾਉਣ। ਮੇਰੇ ਕੋਲ ਫੜੇ ਜਾਣ, ਮੈਂ ਗਿੱਧਾ ਵੀ ਪਾਉਣਾ।
ਚੱਲ ਲਾਗੇ ਰੱਖਣਾ ਈ
ਬਾੜਾ ਗਈ ਕੱਪੜਾ ਬਣਾਉਣ, ਸ਼ੇਰੇ ਦੀ ਮੰਮੀ ਬਾੜਾ ਕੱਪੜਾ ਬਣਾਉਣ ਗਈ ਤੇ ਪੈਸੇ ਖੜੇ ਥੋੜੇ, ਤੇ ਬੱਬੂ ਵਿਚਾਰਾ ਰੁੱਸ ਕੇ ਘਰ ਬਹਿ ਗਿਆ।
ਆ ਸ਼ੇਰੇ ਦੀ ਮੰਮੀ। ਅੱਛਾ ਹਾਂ, ਅੱਛਾ,
ਆਂਦਾ ਵੀ ਇੰਨੇ ਪੈਸਿਆਂ ਦਾ ਤੇ ਆਉਣਾ ਹੀ ਕੱਖ ਨੀ ਗਾ।
ਠੀਕ ਆ।
ਤੇ ਉਹਨੇ ਮੁੜ ਕੇ ਬਾੜੇ ਨੇ ਫੋਨ ਕੀਤਾ ਵੀ ਸ਼ੇਰੇ ਦਾ ਭਾ ਮਗਰ ਪੈਸੇ ਲੈ ਕੇ ਆ ਜਾ, ਬਿੱਲ ਬੜਾ ਤਕੜਾ ਬਣ ਗਿਆ ਈ।
ਹਾਂ, ਅੱਛਾ,
ਆਂਦੀ ਇੰਨੇ ਨਨਾਨਾ ਦੇ ਵੀ ਬਣਾ ਲਏ, ਸੱਸਾਂ ਦੇ ਬਣਾ ਲਏ, ਲਾਗੇ ਗਲੀ ਗਵਾਂਢਾਂ ਦੇ ਬਣਾ ਲਏ। ਉਹਨੇ ਐਡਾ ਲੰਮਾ ਬਿੱਲ ਬਣਾਤਾ ਪਹਾੜੀਏ ਨੇ। ਆਂਦੀ ਐਡਾ ਲੰਮਾ ਬਿੱਲ, ਹਾਏ ਮੇਰਾ ਦਿਲ, ਐਡਾ ਲੰਮਾ ਬਿੱਲ।
ਬਿੱਲ, ਹਾਏ ਮੇਰਾ ਦਿਲ, ਏਡਾ ਲੰਮਾ ਬਿੱਲ, ਹਾਏ ਮੇਰਾ ਦਿਲ, ਹਾਏ ਮੇਰਾ ਦਿਲ।
ਲੀਂਗੜ ਭੁੰਗੜ ਗਲੀ ਗੁੰਡੀਆਂ ਦੇ ਇਹਨੇ ਬੱਸੇ ਭਾਲੇ ਤੇ ਭਾਈ ਆਂਦਾ ਬੱਸ ਵਾਲਾ ਟਿਕਟ ਕਟਾ। ਆਂਦੀ ਆ ਵੀ ਨੀ, ਬੱਸ ਵਾਲਾ ਆਂਦਾ ਤੇਰਾ ਨਿਆਣਾ, ਤੇਰਾ ਨਿਆਣਾ, ਤੇ ਟਿਕਟ ਕਟਾਉਣ ਦੀ ਮਾਰੀ ਆਂਦੀ ਮੇਰਾ ਕੋਈ ਵੀ ਨਹੀਂ। ਆਂਦੀ ਕੋਈ ਵੀ ਨਹੀਂ। ਆਂਦਾ ਟਿਕਟ ਕਟਾ ਨਹੀਂ ਤੇ ਜੱਫੀ ਪਾ।
ਟਿਕਟ ਕਟਾ ਨਹੀਂ ਤੇ ਜੱਫੀ ਪਾ, ਟਿਕਟ ਕਟਾ ਨਹੀਂ ਤੇ ਜੱਫੀ ਪਾ, ਟਿਕਟ ਕਟਾ ਨਹੀਂ ਤੇ ਜੱਫੀ ਪਾ, ਟਿਕਟ ਕਟਾ। ਮੇਰੀ ਗੱਲ ਸੁਣ।
ਤੇਰੇ ਨਾਲੇ ਵਾਲਾ ਵੇਖ ਕੇ ਮੇਰਾ
ਇਹ ਆ ਆਹੋ ਨੀ।
ਕੱਪੜਾ ਲੈਣ ਗਈ।
ਵਾਹਿਗੁਰੂ ਨੇ ਦਿੱਤਾ ਪਨੀਰੀ ਖਾਵਾਂਗੇ, ਵਾਹਿਗੁਰੂ ਨੇ ਦਿੱਤਾ।
ਆਈ ਆਉਂਦਾ ਈ, ਇਹੋ ਪਾਉਣੀ ਆ। ਲੈ
ਮੈਨੂੰ ਕਰ ਲੈ, ਮੇਰੀ ਕੀ ਆਂਦੀ ਕਰ ਲੈ।
ਚੱਲ ਪਾ।
ਕੀ ਕਰਾਂ ਮੈਂ?
ਬਾਰੀ ਬਰਸੀ ਖਟਣ ਗਿਆ ਸੀ, ਖੱਟ ਕੇ ਲਿਆਂਦਾ ਤੁੱਕਾ, ਇੱਕ ਹੋਰ ਮਾਰ ਲੈ ਰੰਗ ਤੇਰਾ ਮੁੱਕਾ ਏ। ਹੁਣ ਨੱਚ ਵੀ ਨੀ ਮਾਰੀ। ਨੂੰ ਗਿਆ ਬਾਟੇ ਨੂੰ ਛੱਡ ਗਿਆ ਸੂਕਰ ਨੂੰ, ਪਤੀਲਾ ਦੇ ਗਿਆ ਮੂਤਣ ਨੂੰ, ਪਤੀਲਾ ਦੇ ਗਿਆ ਮੂਤਣ ਨੂੰ, ਪਤੀਲਾ ਦੇ ਗਿਆ ਮੂਤਣ ਨੂੰ।
ਕੱਲ ਟਾਈਮ ਨਾਲ ਆ ਜਿਓ, ਕੱਲ ਟਾਈਮ ਨਾਲ ਹੀ।
ਬਾੜਾ ਦੀ ਤੂੜੀ ਵਾਲਾ ਮੂਸਲ ਦੱਸ ਕੇ ਜਾ, ਤੂੜੀ ਵਾਲਾ ਮੂਸਲ ਦੱਸ ਕੇ ਜਾ, ਤੂੜੀ ਵਾਲਾ ਮੂਸਲ ਦੱਸ ਕੇ ਜਾ, ਤੂੜੀ ਵਾਲਾ ਮੂਸਲ। ਹੈਂ ਆ ਨੀ ਜਗੀਰੋ ਆਪਾਂ ਰੋਟੀ ਖਾਈਏ, ਰੋਟੀ ਕਿਉਂ ਨਹੀਂ ਖਾਂਦੀ ਨੀ? ਲੱਕ ਕੁੱਟਵਾਂ ਤੈਨੂੰ ਸੂਟ ਸਵਾ ਦੇਵਾਂ,
ਉਹ ਤਾਂ ਨਹੀਂ ਖਾਂਦੀ, ਤੇਰੇ ਗੱਲ ਚੜ ਜਾਂਦੀ ਹੈ ਨਾ।
ਲੱਕ ਕੁੱਟਵਾਂ ਤੈਨੂੰ ਸੂਟ ਸਵਾ ਦਿਆਂ, ਕਾਂਟਿਆਂ ਸਣੇ ਪਰਾਂਦੀ, ਲਾਟਾਂ ਨਿਕਲਦੀਆਂ ਜਦੋਂ ਜਗੀਰੋ ਜਾਂਦੀ, ਲਾਟਾਂ ਨਿਕਲਦੀਆਂ।
ਓਏ ਹੋਏ, ਆਹ ਤੇ ਉਦਾਂ ਜ਼ਿਆਦਾ ਬੋਲੀ ਘੈਂਟ ਪਾਈ ਆ ਤੇ।
ਘੁੱਟ ਠੰਡਾ ਪਾਣੀ ਨੀ, ਨੱਕ ਤੇ ਤੇਰਾ ਪਾਨ ਦਾ ਪੱਤਾ, ਨੱਕ ਤੇ ਤੇਰਾ ਪਾਨ ਦਾ ਪੱਤਾ, ਠੋਡੀ ਸੁਰਮੇ ਦਾਣੀ ਨੀ, ਮੈਂ ਤੇਰਾ ਆਸ਼ਿਕ ਆਂ, ਪਿੰਡ ਦਾ ਮੁੰਡਾ ਨਾ ਜਾਣੀ ਨੀ, ਮੈਂ ਤੇਰਾ ਆਸ਼ਿਕ ਆਂ,
ਚੰਗਾ।
ਤੇਰਾ ਆਸ਼ਿਕ ਆਂ, ਪਿੰਡ ਦਾ। ਨੱਚ ਹਿੱਲ ਜਾਵੇ ਨਾ ਗਵਾਂਢੀਆਂ ਦੀ ਕੰਧ ਬੱਲੀਏ, ਤੇਰਾ ਗਿੱਧਾ ਸਾਰੇ।
ਹਾਂਜੀ, ਵਿਆਹ ਵਾਲੇ ਘਰ ਅੱਜ ਗਾਉਣ ਦਾ ਹੀ ਦੂਸਰਾ ਦਿਨ ਤੇ ਪੰਜੀ ਤਰੀਕ ਨੂੰ ਆ ਸ਼ਗਨ ਤੇ ਛੱਬੀ ਤਰੀਕ ਨੂੰ ਆ ਵਿਆਹ। ਛੱਬੀ ਤਰੀਕ ਦਸਵਾਂ ਮਹੀਨਾ ਤੇ ਵਿਆਹ ਵੀ ਵਿਖਾਵਾਂਗੇ ਤੁਹਾਨੂੰ। ਬਾਕੀ ਆ ਤੁਸੀਂ ਵਿਊ ਚੈੱਕ ਕਰ ਸਕਦੇ ਜੇ, ਬੜਾ ਮਜ਼ਾ ਆਇਆ। ਬੀਬੀਆਂ ਗਿੱਧਾ ਭੰਗੜਾ ਸੋ ਸ਼ਗਨ ਮਰਾ ਮਨਾ ਰਹੀਆਂ ਨੇ, ਜੋ ਵੀ ਰੀਤੀ ਰਿਵਾਜ ਹੁੰਦੇ ਨੇ। ਤੇ ਬਾਕੀ ਜੁੜੇ ਰਹੋ ਸਾਡੇ ਨਾਲ, ਤੁਹਾਨੂੰ ਸਾਰਾ ਵਿਆਹ ਵਿਖਾਵਾਂਗੇ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।